ਮੈਂ, ਮੇਰੀ ਕਜ਼ਨ ਸਿਸਟਰ ਸੀਗੀ ਤੇ ਮੇਰਾ ਬ੍ਰਦਰ ਸੀਗਾ। ਤਿੰਨੋਂ ਜਣੇ ਅਸੀਂ ਡੱਬਾ ਦੇ ਕੇ ਘਰ ਵਾਪਸ ਆਉਂਦੇ ਪਏ ਸੀ। 8-10 ਮੁੰਡੇ ਸੀਗੇ ਬਾਈਕ ਦੇ ਉੱਪਰ। ਉਹਨਾਂ ਨੇ ਪਹਿਲਾਂ ਬਾਈਕ 'ਚ ਲੱਤ ਮਾਰੀ ਇੱਦਾਂ, ਤਾਂ ਬਾਈਕ ਸਾਈਡ 'ਤੇ ਉਤਰ ਗਈ ਰੋਡ ਤੋਂ ਤੇ ਅਸੀਂ ਉਤਰ ਗਏ ਥੱਲੇ। ਉਹ ਸਾਨੂੰ ਕੁੱਟਣ ਮਾਰਨ ਲੱਗ ਪਏ। ਉਹ ਦਾਤ ਦੂਤ ਮਾਰੇ, ਬਾਈਕ ਸਾਰੀ ਤੋੜ ਦਿੱਤੀ ਮੇਰੇ ਭਰਾ ਦੀ।
ਜਲੰਧਰ ਦੇ ਵਿੱਚ ਮਸ਼ਹੂਰ ਸੋਸ਼ਲ ਮੀਡੀਆ ਸਟਾਰ ਤੇ ਹੋਇਆ ਜਾਨਲੇਵਾ ਹਮਲਾ। ਰਿਸ਼ਤੇਦਾਰਾਂ ਨੂੰ ਵਿਆਹ ਦਾ ਕਾਰਡ ਦੇਣ ਜਾ ਰਹੀ ਸੀ ਸੋਸ਼ਲ ਮੀਡੀਆ ਸਟਾਰ ਕੁੜੀ, ਰਾਸਤੇ ਦੇ ਵਿੱਚ 7-8 ਨੌਜਵਾਨਾਂ ਨੇ ਕਰਤਾ ਜਾਨਲੇਵਾ ਹਮਲਾ। ਤੁਹਾਨੂੰ ਦੱਸ ਦਈਏ ਕਿ ਮਸ਼ਹੂਰ ਸੋਸ਼ਲ ਮੀਡੀਆ ਸਟਾਰ ਸ਼ਹਿਜ਼ਾਦੀ, ਜਿਸ ਦਾ ਨਾਮ ਕੌਰ ਰਾਜਵੀਰ ਹੈ, ਉਸ ਤੇ ਬੀਤੀ ਰਾਤ ਜਲੰਧਰ ਦੇ ਵਿੱਚ 7-8 ਨੌਜਵਾਨਾਂ ਨੇ ਹਮਲਾ ਕਰ ਦਿੱਤਾ ਹੈ ਤੇ ਕੌਰ ਸ਼ਹਿਜ਼ਾਦੀ ਆਪਣੇ ਭਰਾ ਦੇ ਨਾਲ ਰਿਸ਼ਤੇਦਾਰ ਨੂੰ ਵਿਆਹ ਦਾ ਕਾਰਡ ਦੇਣ ਜਾ ਰਹੀ ਸੀ ਕਿ ਰਾਸਤੇ ਦੇ ਵਿੱਚ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਉਸ ਨੂੰ ਰੋਕ ਲਿਆ ਅਤੇ ਉਸ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਤੇ ਉਸ ਦੇ ਸਿਰ ਦੇ ਵਿੱਚ ਸੱਟਾਂ ਲੱਗੀਆਂ ਨੇ, ਜਦ ਕਿ ਉਸ ਦੇ ਭਰਾ ਦੇ ਕੱਪੜੇ ਤੱਕ ਪਾੜ ਦਿੱਤੇ।
ਘਰੇ ਗਏ ਸੀ, ਆਪਣੇ ਵਿਆਹ ਦਾ ਇਨਵੀਟੇਸ਼ਨ ਦਾ ਕਾਰਡ ਡੱਬਾ ਦੇਣ ਗਏ ਸੀਗੇ। ਉੱਥੋਂ ਵਾਪਸ ਆਉਂਦੇ ਪਏ ਸੀ ਲੈਦਰ ਕੰਪਲੈਕਸ ਵੱਲ ਦੀ, ਤਾਂ ਉੱਥੇ 8-10 ਮੁੰਡੇ ਸੀਗੇ ਬਾਈਕ ਦੇ ਉੱਪਰ। ਉਹਨਾਂ ਨੇ ਪਹਿਲਾਂ ਬਾਈਕ 'ਚ ਲੱਤ ਮਾਰੀ ਇੱਦਾਂ, ਤਾਂ ਬਾਈਕ ਸਾਈਡ 'ਤੇ ਉਤਰ ਗਈ ਰੋਡ ਤੋਂ ਤੇ ਅਸੀਂ ਉਤਰ ਗਏ ਥੱਲੇ। ਉਹ ਸਾਨੂੰ ਕੁੱਟਣ ਮਾਰਨ ਲੱਗ ਪਏ। ਉਹ ਦਾਤ ਦੂਤ ਮਾਰੇ, ਬਾਈਕ ਸਾਰੀ ਤੋੜ ਦਿੱਤੀ ਮੇਰੇ ਭਰਾ ਦੀ। ਤੇ ਮੈਂ ਆਪਣੇ ਭਰਾ ਨੂੰ ਬਚਾਉਂਦੇ ਬਚਾਉਂਦੇ ਮੇਰੀ ਇੱਥੇ ਸਿਰ 'ਤੇ ਸੱਟ ਵੱਜਦੀ ਆ ਤੇ ਮੇਰੇ ਲੱਤ 'ਚ ਉਹਨਾਂ ਨੇ ਕਿਰਪਾਨ ਮਾਰੀ ਬਹੁਤ ਜ਼ੋਰ ਨਾਲ।
ਅੱਛਾ ਜੀ।
ਹਾਂਜੀ, ਬਾਈਕ ਵੀ ਸਾਡੇ ਸਾਰੇ ਹੀ ਤੋੜ ਦਿੱਤੇ ਆ।
ਮੈਡਮ, ਲੈਦਰ ਕੰਪਲੈਕਸ ਕਿੱਥੇ ਕਰਕੇ ਗਏ ਸੀ ਤੁਸੀਂ?
ਸਰ, ਅਸੀਂ ਲੈਦਰ ਕੰਪਲੈਕਸ, ਐਗਜ਼ੈਕਟ ਲੈਦਰ ਕੰਪਲੈਕਸ ਗਏ ਸੀਗੇ। ਉਹਨਾਂ ਦੀ ਸ਼ਾਪ ਆ ਮੇਰੇ ਮਾਮਾ ਜੀ ਦੇ ਮੁੰਡੇ ਦੀ, ਚਿਕਨ ਸ਼ਾਪ ਆ ਉੱਥੇ।
ਅੱਛਾ ਜੀ।
ਅਸੀਂ ਉਹਨਾਂ ਨੂੰ ਡੱਬਾ ਦੇ ਕੇ ਅਸੀਂ ਉੱਥੇ ਵਾਪਸ ਆਏ ਸੀਗੇ।
ਅੱਛਾ ਜੀ।
ਹਾਂਜੀ।
ਉਹ ਮੁੰਡਿਆਂ ਦਾ ਪਤਾ ਲੱਗਾ ਕਿਹੜੇ ਨੇ ਸੀ ਉਹ?
ਨਹੀਂ, ਉਹ ਤਾਂ ਨਹੀਂ ਪਤਾ ਲੱਗਾ।
ਕੋਈ
ਉਹ ਫੇਸ ਕਵਰ ਕੀਤੇ ਸੀਗੇ ਉਹਨਾਂ ਨੇ, ਕੁਛ ਨਹੀਂ ਪਤਾ ਲੱਗਾ।
ਮੈਡਮ, ਤੁਸੀਂ ਕੌਣ ਕੌਣ ਸੀਗੇ?
ਇੱਕ ਵੀ ਲਾਈਟ ਨਹੀਂ ਹੈਗੀ ਉਸ ਰੋਡ 'ਤੇ।
ਅੱਛਾ ਜੀ।
ਹਾਂਜੀ, ਹਨੇਰੇ ਦੇ ਕਰਕੇ ਪਤਾ ਨਹੀਂ ਲੱਗਾ।
ਮੈਡਮ, ਕੁੱਟ ਮਾਰ ਕਿਉਂ ਹੋਈ ਤੁਹਾਡੇ ਨਾਲ?
ਸਰ, ਮੇਰੇ ਭੂਆ ਜੀ ਦਾ ਪੋਤਾ ਆ, ਉਹਨਾਂ ਦੇ 12 ਤਰੀਕ ਨੂੰ ਉਹਨਾਂ ਦੀ ਲੜਾਈ ਹੋਈ ਸੀ। ਉਹਨਾਂ ਦੇ ਘਰੇ ਮੁੰਡੇ ਵੜ ਗਏ ਸੀਗੇ ਤੇ ਉਹ ਸਾਡਾ ਨਾਮ ਲਿਖਾਉਂਦੇ ਪਏ ਸੀਗੇ ਕਿ ਇਹਨਾਂ ਦੀ ਕੁੜੀ ਆਈ ਸੀਗੀ ਤੇ ਇਹਨਾਂ ਦਾ ਮੁੰਡਾ ਆਇਆ ਸੀਗਾ ਮੁੰਡੇ ਲੈ ਕੇ ਸਾਡੇ ਘਰ, ਕਿ ਇਹਨਾਂ ਨੇ ਕਰਵਾਇਆ ਸਾਰਾ ਕੁਝ। ਸਾਡੇ ਤੇ ਪਰਚਾ ਕਰਾਉਂਦੇ ਪਏ ਸੀਗੇ ਉਹ।
ਅੱਛਾ ਜੀ, ਤੁਹਾਡੇ ਤੇ ਕਿਉਂ ਪਰਚਾ ਕਰਾਉਂਦੇ ਸੀ?
ਸਰ, ਇਹ ਨਹੀਂ ਪਤਾ ਕਿਉਂ ਕਰਾਉਂਦੇ। ਅਸੀਂ ਤਾਂ, ਮੇਰਾ ਬ੍ਰਦਰ ਉੱਥੇ ਹੈ ਹੀ ਨਹੀਂ ਸੀਗਾ। ਸਾਡੇ ਘਰੇ ਸਿਰਫ ਅਸੀਂ ਸੀਗੇ, ਮੋਮ ਸੀਗੇ ਮੇਰੇ, ਮੈਂ ਸੀਗੀ, ਮੇਰੇ ਸਿਸਟਰ ਹੋਣੀ ਸੀਗੇ। ਬ੍ਰਦਰ ਮੇਰਾ ਨਕੋਦਰ ਚੌਂਕ ਉਹਦਾ ਪੀਜੀ ਆ, ਉਹ ਉੱਥੇ ਸੀਗਾ। 5:30 ਤੋਂ 7:30 ਵਜੇ ਦੇ ਕਰੀਬ ਉੱਥੇ ਪੀਜੀ 'ਚ ਹੀ ਸੀਗਾ। ਇਹਨਾਂ ਨੇ ਕਿਹਾ ਕਿ 6:30 ਵਜੇ ਲੜਾਈ ਹੋਈ ਆ ਤੇ ਇਹਨਾਂ ਦਾ ਮੁੰਡਾ ਆਇਆ ਸੀਗਾ ਨਾਲ। ਅਸੀਂ ਆਪਣੀ ਸੀਸੀਟੀਵੀ ਉੱਥੋਂ ਕਢਵਾ ਲਈ ਸੀਗੀ।
ਜੀ।
ਹਾਂਜੀ।
ਮੈਡਮ, ਕੀ ਲੱਗਦਾ ਜਿਹੜਾ ਤੁਹਾਡੇ ਭੂਆ ਦਾ ਪੋਤਾ ਜਾਂ ਕੋਈ ਰਿਲੇਟਿਵ ਕਿ ਉਹਦੀ ਲੱਗ ਡਾਟ ਦੇ ਨਾਲ ਤੁਹਾਡੇ ਤੇ ਹਮਲਾ ਹੋਇਆ?
ਹਾਂਜੀ, ਮੇਰੇ ਭੂਆ ਦਾ ਪੋਤਾ ਆ। ਸਰ, ਉਹਨੂੰ ਕੁੱਟ ਕੇ ਕੋਈ ਹੋਰ ਚੱਲ ਗਿਆ, ਉਹ ਸਾਡਾ ਨਾਮ ਲਾਉਂਦਾ ਸੀ ਕਿ ਇਹਨਾਂ ਨੇ ਮੁੰਡੇ ਬੁਲਾ ਕੇ ਮੈਨੂੰ ਕੁਟਵਾਇਆ ਘਰੇ।
ਅੱਛਾ।
ਕਿਹਨਾਂ ਨੇ ਨਾਲ ਲਿਆ ਤੁਹਾਡਾ?
ਪਰਮਜੀਤ ਨੇ।
ਪਰਮਜੀਤ ਕੌਣ ਆ ਜੀ?
ਮੇਰੇ ਭੂਆ ਦਾ ਪੋਤਾ ਆ।
ਅੱਛਾ ਜੀ, ਤੁਹਾਡੀ ਭੂਆ ਦੇ ਪੋਤੇ ਨਾਲ ਕੀ ਬੋਲਚਾਲ ਹੈ ਜਾਂ ਨਹੀਂ?
ਸਰ, ਸਾਡੀ ਤਾਂ ਬੋਲਚਾਲ ਬਹੁਤ ਵਧੀਆ ਸੀਗੀ। ਉਹ ਆਪ ਹੀ ਥੋੜ੍ਹੇ ਦਿਨ ਪਹਿਲਾਂ ਹੀ ਸਾਨੂੰ ਬੁਲਾਉਣੋਂ ਹਟ ਗਿਆ। ਪਹਿਲਾਂ ਸਾਡੇ ਨਾਲ ਹੀ ਘੁੰਮਦਾ ਹੁੰਦਾ ਸੀ ਹਮੇਸ਼ਾ, ਮੇਰੇ ਨਾਲ ਹੀ, ਮੇਰੇ ਭਰਾ ਦੇ ਨਾਲ ਉਹਨੇ ਆਉਣਾ ਜਾਣਾ, ਕਿਤੇ ਵੀ ਜਾਣਾ। 4-5 ਦਿਨ ਤੋਂ ਸਾਡੇ ਘਰ ਹੀ ਨਹੀਂ ਆਉਂਦਾ ਪਿਆ ਸੀ। ਸਾਡੇ ਘਰ ਵੀ ਬਿਲਕੁਲ ਨਾਲ ਨਾਲ ਹੀ ਆ।
ਤੇ ਅੱਜ ਕੀ ਗੱਲ ਹੋਈ ਸੀ?
ਅੱਜ ਕੋਈ ਗੱਲ ਨਹੀਂ ਹੋਈ ਸਰ। ਮੈਂ ਤਾਂ ਕਿੰਨੇ ਦਿਨ ਹੋ ਗਏ ਆਪਣੇ ਘਰੋਂ ਹੀ ਨਹੀਂ ਜਾਂਦੀ ਪਈ, ਨਾ ਮੇਰਾ ਭਰਾ ਹੀ ਜਾਂਦਾ ਪਿਆ ਸੀਗਾ। ਉਹ ਅਚਾਨਕ ਹੀ ਅੱਜ ਮੰਮਾ ਕਹਿੰਦੇ ਕਿ ਜਦੋਂ ਤੁਸੀਂ ਡੱਬਾ ਦੇ ਆਏ ਹੋ, ਮਾਮਾ ਜੀ ਨੂੰ ਵਿਆਹ ਦਾ ਕਹਿਣ ਜਾਣਾ ਸੀਗਾ, ਤੇ ਅਸੀਂ, ਮੈਂ, ਮੇਰੀ ਕਜ਼ਨ ਸਿਸਟਰ ਸੀਗੀ ਤੇ ਮੇਰਾ ਬ੍ਰਦਰ ਸੀਗਾ, ਤਿੰਨੋਂ ਜਣੇ ਅਸੀਂ ਡੱਬਾ ਦੇ ਕੇ ਘਰ ਹੀ ਵਾਪਸ ਆਉਂਦੇ ਪਏ ਸੀਗੇ।
ਜੀ, ਵਿਆਹ ਕਿਹਦਾ ਸੀਗਾ ਮੈਡਮ?
ਮੇਰੀ ਛੋਟੀ ਸਿਸਟਰ ਦਾ ਆ 6 ਜਨਵਰੀ ਨੂੰ।
ਅੱਛਾ ਜੀ, ਅੱਛਾ, ਮਾਮੇ ਦੇ ਘਰ ਡੱਬਾ ਤੇ ਉਸ ਤੋਂ ਬਾਅਦ ਕਿੰਨੇ ਕੁ ਲੜਕੇ ਸੀਗੇ ਜੀ?
ਸਰ, 8-10 ਜਣੇ ਸੀਗੇ, ਬਾਈਕ ਤੇ ਹੀ ਸੀਗੇ ਉਹ। ਦੋਨਾਂ ਬੜੇ ਹਥਿਆਰ ਜਿਹੇ ਫੜੇ ਹੋਏ ਸੀਗੇ, ਕਿਰਪਾਨਾਂ ਕਿਰਪੂਨਾਂ ਸੀਗੀਆਂ, ਖੰਡੇ ਸੀਗੇ, ਇੱਦਾਂ ਦੀਆਂ ਚੀਜ਼ਾਂ ਸੀਗੀਆਂ।
ਕਿਸੇ ਦਾ ਮੋਟਰਸਾਈਕਲ ਨੰਬਰ ਨੋਟ ਕੀਤਾ ਤੁਸੀਂ?
ਸਰ, ਉਹ ਕੁਛ ਵੀ ਨਹੀਂ ਸੀ ਉਹਨਾਂ ਨੰਬਰ ਨੰਬਰ ਪਲੇਟਾਂ ਵੀ ਨਹੀਂ, ਮੂੰਹ ਵੀ ਲਪੇਟੇ ਪਏ ਸੀਗੇ। ਹਨੇਰਾ ਵੀ ਬਹੁਤ, ਇੱਕਦਮ ਹੀ ਸਾਰਾ ਕੁਛ ਹੋ ਗਿਆ, ਕੁਛ ਵੀ ਨਹੀਂ ਪਤਾ ਲੱਗਾ ਅਚਾਨਕ ਇੱਦਾਂ ਹੀ ਜੋ ਵੀ ਹੋਇਆ।
ਕੀ ਕੀ ਲੱਗਦਾ ਕਿ ਤੁਹਾਨੂੰ ਕਿਹਨਾਂ ਨੇ ਤੁਹਾਡੇ ਤੇ ਹਮਲਾ ਕਰਾਇਆ?
ਸਰ, ਉਹੀ ਉਹਨੇ ਕੀਤਾ ਆ, ਪਰਮਜੀਤ ਜਿਹੜਾ ਨਾ, ਉਹ ਹੀ ਕਰਦਾ।
ਤੁਹਾਡੀ ਭੂਆ ਦਾ ਪੋਤਾ ਜੀ?
ਹਾਂਜੀ।
ਅੱਛਾ ਜੀ।
ਉਹ ਤਾਂ ਕਿੰਨੇ ਦਿਨ ਹੋ ਗਏ, 12 ਤਰੀਕ ਤੋਂ ਆਪਣੇ ਘਰ ਵੀ ਨਹੀਂ ਆਏ ਆ।
ਅੱਛਾ ਜੀ।
ਘਰੋਂ ਹੀ ਬਾਹਰ ਰਹਿੰਦੇ ਤੇ ਘਰ ਵੀ ਨਹੀਂ ਆਉਂਦੇ ਆਪਣੇ, ਸਾਡੇ ਬਿਲਕੁਲ ਨਾਲ ਨਾਲ ਘਰ ਆ।
ਬ੍ਰਦਰ ਦੇ ਜ਼ਿਆਦਾ ਸੱਟਾਂ ਤਾਂ ਨਹੀਂ ਲੱਗੀਆਂ?
ਬ੍ਰਦਰ ਦੇ ਨਹੀਂ ਲੱਗੀ, ਮੈਂ ਆਪਣੇ ਭਰਾ ਨੂੰ ਬਚਾਉਂਦੇ ਬਚਾਉਂਦੇ ਮੇਰੇ ਵੱਜ ਗਈ ਸਿਰ ਤੇ।
ਕੋਈ ਪੁਲਿਸ ਕੰਪਲੇਂਟ ਵਗੈਰਾ ਕੀਤੀ ਤੁਸੀਂ?
ਹਾਂਜੀ, ਅਸੀਂ ਉੱਥੇ ਮੇਰੇ ਕਜ਼ਨ ਸਿਸਟਰ ਨੇ ਫੋਨ ਕੀਤਾ ਸੀਗਾ 100 ਨੰਬਰ ਤੇ। ਉਹ ਫੋਨ ਹੀ ਨਹੀਂ ਚੱਕਦੇ ਸੀਗੇ ਪਹਿਲਾਂ ਤਾਂ, ਤੇ ਫੋਨ ਚੱਕਿਆ ਚੱਕਿਆ ਉਹਨਾਂ ਨੂੰ ਏਰੀਆ ਨਹੀਂ ਸਮਝ ਆਉਂਦਾ ਪਿਆ ਸੀਗਾ ਕਿੱਥੇ ਕਰਕੇ ਹੈਗੇ ਆ, ਇੱਦਾਂ ਹੀ ਪੁੱਛੀ ਜਾਂਦੇ ਸੀਗੇ। ਤੇ ਅਸੀਂ ਆਪਣੇ ਘਰੇ ਫੋਨ ਲਾਇਆ, ਮੰਮੀ ਹੁਣੀ ਆ ਗਏ ਉੱਧਰ ਦੀ। ਸਾਡਾ ਘਰ ਵੀ ਬਿਲਕੁਲ ਲਾਗੇ ਹੀ ਆ, 5 ਕੁ ਮਿੰਟ ਦਾ ਰਾਹ ਸੀਗਾ ਉੱਥੋਂ। ਮੇਰੇ ਮੰਮਾ ਹੁਣੀ, ਦੀਦੀ ਹੁਣੀ ਆਏ ਗੱਡੀ ਲੈ ਕੇ, ਫਿਰ ਅਸੀਂ ਸਿੱਧਾ ਹਸਪੀਟਲ ਆਏ।
ਕੀ ਹੋਇਆ ਸੀਗਾ ਜੀ, ਕਿਵੇਂ ਦੇਖਦੇ ਹੋ ਸਾਰਾ ਕੁਝ?
ਮੈਂ ਤੇ ਘਰ ਸੀਗੀ ਤੇ ਮੇਰੇ ਬੇਟੇ ਦਾ ਹੀ ਮੈਨੂੰ ਫੋਨ ਆਇਆ ਸੀਗਾ ਕਿ ਮੰਮੀ, ਸਾਡੇ ਇੱਥੇ ਨਾ ਦਾਤਰ ਉੱਤਰ ਮੁੰਡੇ ਆ ਕੇ ਮਾਰ ਗਏ ਆ, ਕਹਿੰਦੇ 10-12 ਮੁੰਡੇ ਆ, ਮੂੰਹ ਮਾਂ ਬੰਨੇ ਹੋਏ ਉਹਨਾਂ ਨੇ, ਅਸੀਂ ਕੋਈ ਮੁੰਡਾ ਨਹੀਂ ਪਛਾਣਿਆ, ਕਹਿੰਦੇ ਤੁਸੀਂ ਜਲਦੀ ਆਓ, ਸੱਟਾਂ ਬਹੁਤ ਲੱਗ ਗਈਆਂ। ਮੈਂ ਆਪਣੇ ਘਰੋਂ ਗੱਡੀ ਕੱਢੀ, ਮੇਰੀ ਭੈਣ ਦਾ ਮੁੰਡਾ ਨਾਲ ਸੀਗਾ, ਉਹ ਵੀ ਆ ਗਏ ਨਾਲ, ਸਕੂਟਰੀ ਤੇ ਦੌੜਿਆ, ਸਾਡਾ ਘਰੋਂ ਸਾਰਾ ਪਰਿਵਾਰ ਆ ਗਿਆ ਫਟਾਫਟ ਉਸੇ ਟਾਈਮ।
ਜੀ
ਜਦੋਂ ਆਏ ਆ ਮੂਹਰੇ ਤੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਹੋਈਆਂ ਸੀ ਬੇਟੀ ਮੇਰੀ ਦੇ, ਤੇ ਨਾਲ ਜਿਹੜੇ ਲਾਗੇ ਛਾਗੇ ਲੋਕ ਸੀ ਉਹ ਇਕੱਠੇ ਹੋ ਗਏ ਸੀ।
ਜੀ।
ਲੋਕੀ ਇਕੱਠੇ ਹੋ ਗਏ ਤਾਂ ਅਸੀਂ ਗੱਡੀ 'ਚ ਪਾ ਕੇ ਹਸਪੀਟਲ ਲਈ। ਮੈਂ 100 ਨੰਬਰ ਤੇ ਵੀ ਉੱਥੇ ਬਹੁਤ ਫੋਨ ਕੀਤੇ, ਕੋਈ ਨਹੀਂ ਆਇਆ ਜੀ ਉੱਥੇ।
ਜੀ।
ਕੋਈ ਕੰਪਲੇਂਟ ਵਾਲਾ, ਪੁਲਿਸ ਕੰਪਲੇਂਟ ਕੋਈ ਨਹੀਂ ਉੱਥੇ ਪਹੁੰਚਿਆ ਨਹੀਂ।
ਕੀ ਰੰਜਿਸ਼ ਕੀ ਆ ਪੁਰਾਣੀ ਤੁਹਾਡੀ ਕੋਈ?
ਮੇਰੀ ਉਹਨਾਂ ਦੇ ਨਾਲ ਕੋਈ ਰੰਜਿਸ਼ ਨਹੀਂ ਹੈ ਮੇਰਾ ਉਹਨਾਂ ਦੇ ਨਾਲ ਕੋਈ ਲੜਾਈ ਝਗੜਾ ਨਹੀਂ ਹੈ। ਸਿਰਫ ਉਹਨਾਂ ਨੇ ਉਹਨਾਂ ਦੇ ਬੇਟੇ ਦੇ ਘਰ ਆਣ ਕੇ ਕੋਈ ਵਾਰਦਾਤ ਕਰਕੇ ਗਿਆ ਔਰ ਉਹਨਾਂ ਨੇ ਮੇਰੀ ਬੇਟੀ ਦੇ, ਇਸ ਬੇਟੀ ਦੇ ਜਿਹਦੇ ਸੱਟਾਂ ਲੱਗੀਆਂ ਇਹਦਾ ਔਰ ਮੇਰੇ ਬੇਟੇ ਦਾ ਨਾਮ ਲੈਂਦੇ ਸੀਗੇ। ਔਰ ਫਿਰ ਮੈਂ ਜਿੱਥੇ ਮੇਰਾ ਬੇਟਾ
ਕੌਣ ਉਹਨਾਂ ਦੇ ਘਰ ਵਾਰਦਾਤ ਕੌਣ ਕਰਕੇ ਗਏ?
ਉਹਨਾਂ ਦੇ ਘਰ ਕੌਣ ਵਾਰਦਾਤ ਕੀਤੀ ਮੈਨੂੰ ਨਹੀਂ ਪਤਾ। ਜਿਸ ਟਾਈਮ ਰੋਲਾ ਪਿਆ ਸਾਰਾ ਮਹੱਲਾ ਉੱਥੇ ਗਿਆ, ਅਸੀਂ ਵੀ ਉਸ ਟਾਈਮ ਗਏ ਆ। ਮੈਂ ਬੇਟੇ ਨੂੰ ਉਹਦੇ ਨੂੰ ਪਾਣੀ ਵੀ ਪਿਲਾਇਆ ਤੇ ਆਪਣੀ ਗੱਡੀ ਮੈਂ ਕਿਹਾ ਕੱਢ ਕੇ, ਮੈਂ ਕਿਹਾ ਬੇਟੀ ਨੂੰ ਗੱਡੀ ਕੱਢ, ਇਹਨੂੰ ਹਸਪੀਟਲ ਲੈ ਚੱਲੀਏ ਮੁੰਡੇ ਨੂੰ। ਤੇ ਉਹਨਾਂ ਦੀ ਮਾਂ ਉੱਠ ਕੇ ਸਾਨੂੰ ਗਾਲਾਂ ਕੱਢਣ ਲੱਗ ਗਈ, ਸਭ ਤੁਸੀਂ ਮਹੱਲੇ ਵਾਲੇ ਨੇ ਸਾਰਿਆਂ ਨੇ ਤੁਸੀਂ ਕਰਾਇਓ, ਅਸੀਂ ਆਪਣੇ ਘਰ ਆ ਗਏ।
ਜੀ, ਰਹਿੰਦੇ ਕਿੱਥੇ ਹੋ ਤੁਸੀਂ?
ਪਿੰਡ ਸੰਗਤ ਸੋਲ ਮੇਰਾ।
ਜੀ।